ਮੈਂ 6ਵੇਂ ਮਹੀਨੇ ਦੀ 15 ਤਰੀਕ ਨੂੰ ਗਈ ਸੀਗੀ ਮੇਰੀ ਅੰਮ੍ਰਿਤਸਰ ਤੋਂ ਬੰਬੇ ਦੀ ਸੀਗੀ ਸਟੇ ਸਟੇ ਤੋਂ ਬਾਅਦ ਸਿੱਧੀ ਸਟੇ ਬੰਬੇ ਤੋਂ ਸਿੱਧੀ ਮਾਸਕਟ ਦੀ ਮਾਸਕਟ ਤੋਂ ਗਾ ਮੈਂ ਜਦੋਂ ਮਾਸਕਟ ਉੱਤਰੇ ਤੇ ਮੈਨੂੰ ਟੈਕਸੀ ਵਾਲੇ ਨੇ ਮੇਰੀ ਫੋਟੋ ਦਿਖਾਈ ਮੈਨੂੰ ਸਾਂਝ ਮੈਨੂੰ ਕਹਿੰਦੇ ਵੀ ਤੁਹਾਡੇ ਆਫਿਸ ਨਾਲ ਨੇ ਭੇਜੀ ਆ ਮੈਂ ਉਹਦੇ ਨਾਲ ਬੈਠਦੇ ਨਹੀਂ ਸੀਗੀ ਮੈਂ ਕਹਿੰਦੀ ਮੈਂ ਰਹੀ ਪਹਿਲਾਂ ਮੈਡਮ ਨਾਲ ਗੱਲ ਕਰਵਾ ਦਉ ਹਨਾ ਤੇ ਮੈਂ ਉਹਨਾਂ ਨੂੰ ਟੈਕਸੀ ਨਾਲ ਬੈਠ ਗਈ ਮੈਂ ਕਹਾਂ ਚਲੋ ਠੀਕ ਆ ਮੈਂ ਬੈਠ ਜਾਂਦੀ ਆ ਤੇ ਉਸ ਤੋਂ ਬਾਅਦ ساری ਰਾਤ ਬਣੀ ਲੱਗ ਗਈ ਸੀਗੀ ਮੈਨੂੰ ਉੱਥੇ ਤੱਕ ਪਹੁੰਚਦੇ ਆ 3 ਵਜੇ ਮੈਨੂੰ ਜਾ ਕੇ ਉਹਨਾਂ ਨੇ ਪਹਚਾਇਆ ਉੱਥੇ ਜਦੋਂ ਮੈਂ ਫਿਰ ਉਹਨਾਂ ਨੇ ਜਾਣਦੇ ਨੇ ਮੇਰਾ ਪਾਸਵਰਡ ਪਾਸਵਰਡ ਵੀ ਫੋਨ ਵੀ ਫੜ ਲਿਆ ਸੀਗਾ ਮੇਰਾ ਤੇ ਉਸ ਤੋਂ ਬਾਅਦ ਸਵੇਰ ਨੂੰ ਮੈਨੂੰ ਆਫਿਸ ਲੈ ਕੇ ਗਏ ਆਫਿਸ ਤੋਂ ਬਾਅਦ ਮੈਨੂੰ ਕਹਿੰਦੇ ਵੀ ਫੈਮਿਲੀ ਆਉਗੀ ਤੁਹਾਨੂੰ ਸਿਲੈਕਟ ਕਰਾਗੀ ਤੇ ਫਿਰ ਤੁਸੀਂ ਆਪਣੀ ਫੈਮਿਲੀ ਚ ਕੰਮ ਕਰੋਗੇ ਮੈਂ ਕਿਹਾ ਠੀਕ ਹੈ ਫਿਰ ਮੈਨੂੰ ਹੌਲੀ ਹੌਲੀ ਉੱਥੋਂ ਦੇ ਮਾਹੌਲ ਜਿੱਦਾਂ ਥੋੜਾ ਪਤਾ ਲੱਗਾ ਵੀ ਇੱਥੋਂ ਦਾ ਮਾਹੌਲ ਥੋੜਾ ਖਰਾਬ ਨੇ ਤੇ ਫਿਰ ਮੈਨੂੰ ਹੌਲੀ ਹੌਲੀ ਪਤਾ ਫੇਕ ਫੈਮਿਲੀ ਚ ਭੇਜਿਆ ਤੇ ਉਹਨਾਂ ਨੇ ਮੈਨੂੰ ਵਾਪਸ ਭੇਜ ਦਿੱਤਾ ਉਹ ਕਹਿੰਦੇ ਵੀ ਸਾਨੂੰ ਸਮਝ ਨਹੀਂ ਲੱਗਦੀ ਵੀ ਕੰਮ ਸਹੀ ਕਰਦੀ ਆ ਵੀ ਪਰ ਉਹ ਸਾਨੂੰ ਸਮਝ ਨਹੀਂ ਲੱਗਦੀ ਫਿਰ ਉਹ ਫਿਰ ਛੱਡ ਗਏ ਦੋ ਤਿੰਨ ਫੈਮਿਲੀਾਂ ਮੈਂ ਚੇਂਜ ਕੀਤੀਆਂ ਉਸ ਤੋਂ ਬਾਅਦ ਮੈਨੂੰ ਉਹਨਾਂ ਨੇ ਮਾਰਕੁੱਟ ਕੀਤੀ ਕਿ ਤੂੰ ਵਾਪਸ ਆ ਰਹੀ ਆ ਮੈਂ ਕਿਹਾ ਮੈਂ ਖੁਦਲੀ ਆਪ ਨਹੀਂ ਆ ਰਹੀ ਕੋ ਉਹ ਮੈਨੂੰ ਛੱਡ ਕੇ ਜਾ ਰਹੇ ਆ ਉਹਨਾਂ ਨੇ ਮੇਰੀ ਮਾਰਕੁੱਟ ਕੀਤੀ ਜਿੱਦਾਂ ਉੱਥੇ ਉਸ ਤੋਂ ਬਾਅਦ ਆ ਫਿਰ ਮੈਨੂੰ ਨਾ ਫੈਮਿਲੀ ਚ ਇੱਕ ਚ ਭੇਜ ਦਿੱਤਾ ਤੇ ਮੈਨੇ ਉੱਥੇ ਮੈਨੂੰ ਉਹ ਵੀ ਫੈਮਿਲੀ ਮੀਨਿੰਗ ਤਾਂ ਪਰੇਸ਼ਾਨ ਬਹੁਤ ਕਰਦੀ ਸੀਗੀ ਤੇ ਉਸ ਤੋਂ ਬਾਅਦ ਫਿਰ ਮੈਨੂੰ ਜਦੋਂ ਮਾਰਿਆ ਮੈਨੂੰ ਹਫ਼ਤਾ ਇੱਕ ਫੋਨ ਵੀ ਨਹੀਂ ਦਿੱਤਾ ਸੀਗਾ ਨਾ ਮੇਰੇ ਘਰ ਜਾਣਾ ਗੱਲ ਕਰਵਾਈ ਸੀਗੀ ਫਿਰ ਮੈਨਾਂ ਨੂੰ ਕਿਹਾ ਕਿ ਮੇਰੇ ਘਰ ਜਾਣਾ ਗੱਲ ਕਰਵਾ ਦਿਓ ਕਿ ਮੇਰੇ ਮੰਮਾ ਨਹੀਂ ਠੀਕ ਹੈਗੇ ਫਿਰ ਬੋਸ ਨੇ ਕਰਵਾਈ ਨਹੀਂ ਸੀਗੀ ਉੱਥੇ ਮੈਨੂੰ ਉਹਨਾਂ ਦਾ ਖਾਣਾ ਮੀਨਿੰਗ ਥੋੜਾ ਡਿਫਰੈਂਟ ਸੀ ਚਿਕਨ ਵਗੈਰਾ ਸੀਗਾ ਖਾਂਦੇ ਮੈਨਾਂ ਮੈਂ ਖਾਂਦੇ ਨਹੀਂ ਸੀਗੀ ਤੇ ਮੈਂ ਪਾਣੀ ਦੇ ਸਿਰ ਤੇ ਮੈਨਿੰਗ ਆਪਣਾ 1 ਮਹੀਨਾ ਦਾ ਸਟ ਕੀਤਾ ਮੈਨੂੰ ਇਹ ਨਹੀਂ ਸੀ ਕਿ ਮੈਂ ਖੁਦ ਲਈ ਇਹ ਵੀ ਕੰਮ ਨਹੀਂ ਸੀ ਕਰਨਾ ਚਾਹੁੰਦੀ ਕਿ ਮੈਂ ਫੈਮਿਲੀ ਚੋਂ ਦਨਿਕ ਲਾਂਗੀ ਪਰ ਮੈਨੂੰ ਆਪਣੇ ਤੇ ਖੁਦ ਤੇ ਯਕੀਨ ਨਹੀਂ ਸੀਗਾ ਕਿ ਮੈਂ ਇਹ ਕੰਮ ਕਰ ਲਵਾਂਗੀ। ਸਿਚਲ ਜੀ ਦੇ ਬਾਬਾ ਜੀ ਦਾ ਬਹੁਤ ਧੰਨਵਾਦ ਕਰਦੀ ਆ ਕਿ ਉਹਨਾਂ ਨੇ ਮੈਨੂੰ ਮੇਰੀ ਹੈਲਪ ਕੀਤੀ ਕਿ ਮੈਂ ਇੱਥੋਂ ਤੱਕ ਪਹੁੰਚੀ। ਇਸੇ ਬੇਨਤੀ ਕਰਨਾ ਚਾਹੁੰਦੇ ਆਂ ਕਿ ਜੋ ਖਾਸ ਕਰਕੇ ਮਾਸਕਟ ਦੁਬਈ ਜਾਂ ਇਹਨਾਂ ਮੁਲਕਾਂ ਦੇ ਵਿੱਚ ਲੜਕੀਆਂ ਨੂੰ ਕੰਮ ਕਰਨ ਵਾਸਤੇ ਭੇਜਦੇ ਆਂ ਉਹ ਜਿਹੜੇ ਬਹੁਤ ਜ਼ਿਆਦਾ ਜਿਹੜਾ ਹੈਗਾ ਉਹ ਉਹ ਫਰਾਡ ਜਿਹੜਾ ਹੈ ਉਹ ਹੁੰਦਾ ਜਿਹਦਾ ਕਰਕੇ ਮਗਰੋਂ ਮਾਂ-ਬਾਪ ਵੀ ਜਿਹੜੇ ਹੈ ਉਹਨਾਂ ਨੂੰ ਵੀ ਤਕਲੀਫ ਹੁੰਦੀ ਆ ਪਰਿਵਾਰ ਨੂੰ ਵੀ ਤੇ ਬੱਚਿਆਂ ਨੂੰ ਵੀ ਜਾ ਕੇ ਤਕਲੀਫ ਹੁੰਦੀ ਆ ਸੋ ਸਾਡੀ ਹੱਥ ਜੋੜ ਕੇ ਬੇਨਤੀ ਆ ਆਪਣੀਆਂ ਲੜਕੀਆਂ ਨੂੰ ਇਹਨਾਂ ਮੁਲਕਾਂ ਦੇ ਵਿੱਚ ਨਾ ਭੇਜੋ ਇਹ ਉੱਥੇ ਜਾ ਕੇ ਇਹਨਾਂ ਦਾ ਨਾਲ ਵਧੀਆ ਬਿਹੇਵ ਨਹੀਂ ਹੁੰਦਾ ਬਹੁਤ ਮਸਲੇ ਅੱਗੇ ਵੀ ਆ ਚੁੱਕੇ ਆ ਇਹ ਲੜਕੀ ਵੀ ਜਿਹੜੀ ਆ ਜੂਨ ਦੇ ਵਿੱਚ ਗਈ ਸੀ ਤੇ ਇਹ 13 ਅਗਸਤ ਨੂੰ ਸਾਡੇ ਕੋਲ ਪਹੁੰਚੀ ਸੀ ਤੇ 25 ਨੂੰ ਇਧਾਂ ਦੀ ਵਾਪਸੀ ਹੋ ਗਈ ਸੀ ਚਲੋ ਮਾਰੇ ਕਿਰਪਾ ਕਰਨੇ ਬੱਚੇ ਆਪਣੇ ਘਰ ਸੁਖੀ ਬੈਠਣ ਪਰ ਇਹ ਜਿਸ ਤਰ੍ਹਾਂ ਦੇ ਲਗਾਤਾਰ ਸੀ ਇਹ ਤਕਰੀਬਨ ਸਹੋਦੂ ਉੱਪਰ ਜਿਹੜੀਆਂ ਹੈ ਲੜਕੀਆਂ ਵਾਪਸ ਅ ਜਿਹੜੇ ਹੈ ਉਹ ਮੁੜਾ ਚੁੱਕੇ ਆ ਜਿਹਦੇ ਨਾਲ ਇਹ ਧੰਨਵਾਦ ਕਰਦੇ ਆ ਵਿਦੇਸ਼ ਮੰਤਰਾਲੇ ਦਾ ਅੰਬੈਸਡਰ ਇਹ ਜਿਹਨਾਂ ਨੇ ਇਸ ਕਾਰਜ ਦੇ ਵਿੱਚ ਸਹਿਯੋਗ ਦਿੱਤਾ ਸੋ ਅਸੀਂ ਫਿਰ ਦੁਬਾਰਾ ਬੇਨਤੀ ਕਰਦੇ ਆ ਕਿ ਇਸ ਤਰ੍ਹਾਂ ਬਾਹਰ ਆਪਣੇ ਬੱਚਿਆਂ ਨੂੰ ਨਾਮ ਭੇਜੋ ਉੱਥੇ ਇਹ ਬਹੁਤ ਆਇਆ ਕਿ ਜਿਹੜੇ ਉੱਥੇ ਵਿੱਚ ਫਸ ਜਾਂਦੇ ਆ ਉਹ ਆਪਣੇ ਕਿਸੇ ਰਿਸ਼ਤੇਦਾਰ ਨੂੰ ਸਾਖਸ਼ਣ ਬੰਦੀ ਨੂੰ ਇਹ ਕਹਿ ਕੇ ਵੀ ਤੁਹਾਨੂੰ ਉੱਥੇ ਚੰਗੀਆਂ ਤਨਖਾਹਾਂ ਦਵਾਵਾਂਗੇ ਤੁਹਾਨੂੰ ਘਰਾਂ ਚ ਕੰਮ ਕਰਨ ਨੂੰ ਮਿਲੂਗਾ ਪਰ ਉੱਥੇ ਸਾਰਾ ਕੁਝ ਹੋਉਂਦਾ ਨਹੀਂ ਤੋਂ ਇਹ ਗਲਤ ਢੰਗ ਦੇ ਨਾਲ ਲੈ ਕੇ ਜਾਂਦੇ ਆ ਤੇ ਗਲਤ ਜਿਹੜੇ ਹੈ ਤਰੀਕੇ ਦੇ ਨਾਲ ਉਹ ਅਰਬ ਮੁਲਕਾਂ ਦੇ ਵਿੱਚ ਇਥੇ ਇਹਨਾਂ ਦੇ ਨਾਲ ਮਿਸਬਿਹੇਵ ਹੁੰਦਾ ਤੋ ਇਹਦੇ ਵਾਸਤੇ ਅਸੀਂ ਬੇਨਤੀ ਕਰਾਂਗੇ ਫਿਰ ਦੁਬਾਰਾ ਕਿ ਬਾਹਰ-ਬਾਰ ਜਿਹੜਾ ਹੈ ਇਸ ਗੱਲ ਨੂੰ ਅਨਗੋਲ ਕੇ ਅਸੀਂ ਬਾਹਰ ਜਾਣੇ ਆ ਤੇ ਮਗਰੂ ਫਸ ਜਾਣੇ ਆ ਫਿਰ ਬਹੁਤ ਤਕਲੀਫ ਹੁੰਦੀ ਹੈ ਇਸ ਵਾਸਤੇ ਅਸੀਂ ਇਹਨਾਂ ਮੁਲਕਾਂ ਦੇ ਵਿੱਚ ਨਾ ਆਪ ਜਾਈਏ ਤੇ ਨਾ ਆਪਣੇ ਬੱਚਿਆਂ ਨੂੰ ਭੇਜੀਏ ਖਾਸ ਕਰਕੇ ਲੜਕੀਆਂ ਵਾਸਤੇ ਤਾਂਬਾਰ